ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਬੱਦਲਾਂ ਦੇ ਉੱਪਰ ਦੀਆਂ ਤਸਵੀਰਾਂ ਹੈ। ਲਗਭਗ ਧਰਤੀ ਤੋਂ ਇਹ 5 ਕਿਲੋਮੀਟਰ ਉੱਪਰ ਦੀਆਂ ਤਸਵੀਰਾਂ ਹੈ। ਬਹੁਤ ਹੀ ਖੂਬਸੂਰਤ ਨਜ਼ਾਰਾ ਹੈ। ਥੱਲੇ ਬੱਦਲ ਛਾਇਆ ਹੋਇਆ, ਬਾਰਿਸ਼ ਪੈ ਰਹੀ ਹੈ, ਲੇਕਿਨ ਜਿਹੜਾ ਬੱਦਲਾਂ ਦੇ ਉੱਪਰ ਹੈ, ਉਹ ਮੌਸਮ ਸਾਫ਼ ਦਿਖਾਈ ਦੇ ਰਿਹਾ। ਜਿਸ ਤਰ੍ਹਾਂ ਸਰਦੀਆਂ ਦੇ ਵਿੱਚ ਪੰਜਾਬ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਧੁੰਦ ਦੀਆਂ ਦੌਗੀਆਂ ਦੌਗੀਆਂ ਹੈਗੀਆਂ, ਕਿਤੇ ਧੁੰਦ ਹੈਗੀ ਹੈ ਤੇ ਕਿਤੇ ਨਹੀਂ ਹੈਗੀ। ਵੀਰੋ, ਆਹ ਹੀ ਹੁੰਦੀ ਹੈ ਉਹ ਥੱਲੇ ਧੁੰਦ ਨਹੀਂ, ਇਹਨੂੰ ਚਿੱਟੇ ਬੱਦਲ ਕਿਹਾ ਜਾ ਸਕਦਾ। ਜਦੋਂ ਖਾਲੀ ਬੱਦਲ ਹੁੰਦੇ, ਇਹਨਾਂ ਵਿੱਚ ਪਾਣੀ ਨਹੀਂ ਹੁੰਦਾ ਤੇ ਇਹਨਾਂ ਦਾ ਰੰਗ ਵਾਈਟ ਹੋ ਜਾਂਦਾ। ਤੇ ਤੁਸੀਂ ਸਾਫ਼ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉੱਪਰ ਮਕਾਨ ਬਣੇ ਹੋਏ ਪਹਾੜਾਂ ਦੇ ਉੱਪਰ ਤੇ ਥੱਲੇ ਜਿਹੜੇ ਬੱਦਲ ਸਾਫ਼ ਦਿਖਾਈ ਦੇ ਰਿਹਾ ਵਾਈਟ। ਜੇਕਰ ਤੁਸੀਂ ਖੂਬਸੂਰਤ ਨਜ਼ਾਰਾ ਦੇਖਣਾ ਚਾਹੁੰਦੇ ਹੋ ਤੇ ਪੰਜਾਬ ਤੋਂ ਦੋ ਤਿੰਨ ਜਗ੍ਹਾ ਇਹੋ ਜਿਹੀਆਂ ਹੈ ਜਿੱਥੇ ਜਾ ਕੇ ਤੁਸੀਂ ਇਹ ਨਜ਼ਾਰਾ ਦੇਖ ਸਕਦੇ ਹੋ। ਪਹਿਲਾ ਨਜ਼ਾਰਾ ਹੈਗਾ ਇਹ ਕੇਦਾਰਨਾਥ, ਬਦਰੀਨਾਥ ਤੇ ਸ਼੍ਰੀ ਹੇਮਕੁੰਟ ਸਾਹਿਬ, ਉੱਧਰ ਵੀ ਇਹ ਨਜ਼ਾਰਾ ਦੇਖਿਆ ਜਾ ਸਕਦਾ ਹੈ। ਦੂਸਰਾ ਨਜ਼ਾਰਾ, ਮਾਂ ਵੈਸ਼ਨੋ ਦੇਵੀ ਜਦੋਂ ਆਪਾਂ ਜਾਂਦੇ ਹਾਂ ਤੇ ਕਟਰਾ ਤੋਂ ਜਦੋਂ ਪੈਦਲ ਯਾਤਰਾ ਸ਼ੁਰੂ ਕਰਦੇ ਹਾਂ ਜਾਂ ਹੈਲੀਕਾਪਟਰ ਦੀ ਯਾਤਰਾ ਸ਼ੁਰੂ ਕਰਦੇ ਹਾਂ ਤੇ ਉੱਥੋਂ ਦਾ ਵੀ ਇਹ ਨਜ਼ਾਰਾ ਹੈ। ਜਿਹੜੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਮਾਂ ਵੈਸ਼ਨੋ ਦੇਵੀ ਦੀਆਂ ਤਸਵੀਰਾਂ ਹੈ। ਬਹੁਤ ਹੀ ਖੂਬਸੂਰਤ ਨਜ਼ਾਰਾ ਸੀ। ਥੱਲੇ ਬੱਦਲ, ਉੱਪਰ ਰਿਹਾਇਸ਼ੀ ਏਰੀਆ, ਮਾਤਾ ਦਾ ਦਰਬਾਰ ਵੀ ਉੱਪਰ ਹੈ। ਸੰਗਤਾਂ ਬਹੁਤ ਖੁਸ਼ ਹੁੰਦੀਆਂ ਜਾ ਕੇ, ਜਦੋਂ ਉੱਪਰ ਜਾ ਕੇ ਬੱਦਲਾਂ ਦੇ ਵਿੱਚ ਦੀ ਟੱਪ ਕੇ ਤੇ ਉੱਪਰ ਜਾ ਕੇ ਮਾਂ ਵੈਸ਼ਨੋ ਦੇਵੀ ਦੇ ਦਰਸ਼ਨ ਕਰਕੇ ਆਉਂਦੀਆਂ। ਸੋ ਕਿਸੇ ਵੀਰ ਭਰਾ ਨੇ ਜਾਣਾ ਹੋਵੇ ਤਾਂ ਜੰਮੂ ਵਾਸਤੇ ਟ੍ਰੇਨ ਪਕੜ ਕੇ ਜਾ ਸਕਦੇ ਆ। ਜੰਮੂ ਤੋਂ ਕਟਰਾ ਤੇ ਕਟਰੇ ਤੋਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਦੇ ਵਿੱਚ ਜਾ ਸਕਦੇ ਆ। ਅਮਰਨਾਥ ਜਦੋਂ ਯਾਤਰਾ ਜਾਂਦੇ ਆ, ਸੰਗਤਾਂ ਜਾਂਦੀਆਂ ਤੇ ਉੱਥੇ ਵੀ ਇਹ ਦ੍ਰਿਸ਼ ਦੇਖਣ ਨੂੰ ਮਿਲਦੇ ਆ, ਬਰਫੀਲੇ ਪਹਾੜ ਵੀ ਦੇਖਣ ਨੂੰ ਮਿਲਦੇ ਆ। ਲੇਕਿਨ ਜਦੋਂ ਮਾਂ ਵੈਸ਼ਨੋ ਦੇਵੀ ਦੇ ਜਾਂਦੇ ਆ ਤੇ ਇੱਥੇ ਬਰਫੀਲੇ ਪਹਾੜ ਨਹੀਂ, ਇੱਥੇ ਸਿਰਫ ਤੇ ਸਿਰਫ ਬੱਦਲ ਨਜ਼ਰ ਆਉਂਦੇ ਆ। ਜਦੋਂ ਸ਼੍ਰੀ ਅਮਰਨਾਥ ਯਾਤਰਾ ਤੇ ਜਾਂਦੇ ਆ ਤੇ ਉੱਥੇ ਬਰਫੀਲੇ ਪਹਾੜ ਵੀ ਨਜ਼ਰ ਆਉਂਦੇ ਆ। ਕਿਸ ਤਰ੍ਹਾਂ ਦੀ ਜਾਣਕਾਰੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ ਤੇ ਕੀ ਤੁਹਾਡਾ ਪਲਾਨ ਹੈ ਜਾਣ ਦਾ, ਇਹਦੇ ਲਈ ਵੀ ਜ਼ਰੂਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਬਹੁਤ ਬਹੁਤ ਧੰਨਵਾਦ।